ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀਓ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕਰ ਊਚ ਭਗਵਾਨਾ। ਮੈਂ ਹਰ ਹਰ ਨਾਮ ਧਾਰ ਸੋਏ, ਜਿਉ ਭਾਵੇ ਤੋ ਰੱਖ ਮੇਰੇ ਸਾਹਿਬਾ। ਮੈਂ ਤੁਝ ਬਿਨ ਅਵਰ ਨਾ ਕੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਮਨ ਹਾਲੀ ਕਰਸਾਣੀ ਕਰਨੇ ਸ਼ਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸਾ। ਮਨ ਹਾਲੀ ਕਿਰਸਾਣੀ ਕਰਨੀ ਸ਼ਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸਾ। ਪਾਉ ਕਰਮ ਕਰ ਜਮ ਸੇ ਸੇ ਕਰ ਪਾਗਠ ਦੇਖਾ। ਬਾਬਾ ਮਾਇਆ ਸਾਥ ਨਾ ਹੋਏ, ਐਨ ਮਾਇਆ ਜਗ ਮੋਇਆ। ਬਿਰਲਾ ਬੂਝੈ ਕੋਏ ਰਹਾਉ। ਹਾਣ ਹਟ ਕਰ ਆਰਜਾ, ਸੱਚ ਨਾਮ ਕਰ ਵਥ। ਸੁਰਤ ਸੋਚ ਕਰ ਪਾੜ ਸਾਲ ਭਾਂਡ ਸਾਲ, ਤੈਸ ਵਿੱਚ ਤਿਸ ਨੂੰ ਰੱਖ। ਬਣਜਾਰਿਆ ਸਿਉ ਵਣਜ ਕਰ ਲੈ, ਲਾਹਾ ਮਨ ਹੱਸ। ਸੁਣ ਸਾਸਤ ਸੌਦਾਗਰੇ, ਸੱਤ ਘੋੜੇ ਲੈ ਚੱਲ। ਖਰਚ ਬਨ ਚੰਗਿਆਈਆਂ, ਮਤ ਮਨ ਜਾਣੈ ਕੱਲ। ਨਿਰੰਕਾਰ ਕੈ ਦੇਸ ਜਾਹੈ, ਤਾਂ ਸੁਖ ਲਹੈ ਮਹਲ। ਲਾਏ ਚਿਤ ਕਰ ਚਾਕਰੇ, ਮਨ ਨਾਮ ਕਰ ਕੰਮ, ਬੰਨ ਬੱਧੀਆਂ ਕਰ ਧਾਵਣੀ, ਤਾਂ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰੇ, ਚੜੈ ਚਾਵਗਣ ਬੰਨ। ਖਰਚ ਬੰਨ ਚੰਗਿਆਈਆਂ, ਮਤ ਮਨ ਜਾਣੈ ਕਹਿ ਕਲ। ਨਿਰੰਕਾਰ ਕੈ ਦੇਸ ਜਾਹੇ, ਤਾਂ ਸੁਖ ਲਹਿ ਮਲ। ਲਾਏ ਚਿਤ ਕਰ ਚਾਕਰੀ, ਮਨ ਨਾਮ ਕਰ ਕੰਮ, ਬੰਨ ਬੱਧੀਆਂ ਕਰ ਧਾਵਣੀ, ਤਾਂ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰੇ, ਚੜੈ ਚਾਵਗਣ ਬੰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ।